ਮਾਮਲਾ ਜੀ?
ਇਹ ਰਾਤ 9:15 ਵਜੇ ਦੀ ਗੱਲ ਹੈ। ਮਾਣਕੀ ਪਿੰਡ ਦੇ ਵਿੱਚ ਜਿਹੜਾ ਭਗੌਰ ਨੂੰ ਰਸਤਾ ਜਾਂਦਾ, ਉਹ ਪੁਲੀ ਤੇ ਤਿੰਨ ਦੋਸਤ ਸੀਗੇ, ਜਿਨ੍ਹਾਂ ਦੇ ਨਾਮ ਹੈ ਧਰਮਪਾਲ, ਗੁਰਵਿੰਦਰ ਤੇ ਲਵਪ੍ਰੀਤ। ਇਹ ਤਿੰਨ ਹੀ ਜਣੇ ਉੱਥੇ ਬੈਠੇ ਸੀਗੇ। ਦੋ ਮੋਟਰਸਾਈਕਲਾਂ ਤੇ ਅਨਨੋਨ ਬੰਦੇ, ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀਗੇ, ਉਹ ਆਏ, ਲੇਕਿਨ ਉਹਨਾਂ ਨੇ ਮਾਰ ਦੇਣ ਦੀ ਨੀਅਤ ਦੇ ਨਾਲ ਉਹਨਾਂ ਤੇ ਫਾਇਰ ਕੀਤੇ। ਫਾਇਰ ਜਿਹੜਾ ਹੈਗਾ, ਇੱਕ ਗੁਰਵਿੰਦਰ ਸਿੰਘ ਕਿੰਦਾ ਜਿਹੜਾ ਉਹਦੇ ਪੇਟ 'ਚ ਲੱਗਿਆ ਤੇ ਜਿਹੜਾ ਧਰਮਪਾਲ ਉਰਫ ਧਰਮੂ ਇੱਕ ਉਹਦੇ ਹੋਇਆ। ਦੋ ਬੰਦਿਆਂ ਦੇ ਇੰਜਰੀ ਹੋਈ ਹੈ। ਉਸ ਤੋਂ ਬਾਅਦ ਇਹਨਾਂ ਦੋਨਾਂ ਨੂੰ ਅੱਗੇ ਸਿਵਲ ਹਸਪਤਾਲ ਸਮਰਾਲਾ ਤੋਂ ਰੈਫਰ ਕਰ ਦਿੱਤਾ ਚੰਡੀਗੜ੍ਹ ਸੈਕਟਰ 32, ਜਿੱਥੇ ਜਿਹੜਾ ਗੁਰਿੰਦਰ ਉਰਫ ਕਿੰਦਾ ਹੈ ਉਹਦੀ ਡੈਥ ਹੋ ਗਈ ਤੇ ਦੂਸਰਾ ਜਿਹੜਾ ਹੈਗਾ ਉੱਥੇ ਜੇਰ ਇਲਾਜ ਹੈ। ਉਹਦੇ ਤੇ ਬਕਾਇਦਾ ਜਿਹੜੀ ਹੈ FIR ਅਸੀਂ ਲੌਜ ਕਰ ਲਈ ਹੈ ਬਕਾਇਦਾ ਰਾਤ ਹੀ ਉਹਨਾਂ ਦੀ ਸਟੇਟਮੈਂਟ ਰਿਕਾਰਡ ਕਰਕੇ। FIR number ਹੈ 307, 302, 307 ਵਗੈਰਾ ਜੋ IPC ਦੀਆਂ ਪੁਰਾਣੀਆਂ ਧਾਰਾ ਹੈ। ਨਵੀਆਂ ਧਾਰਾ ਨੇ 109, 103, 191, 190, 61 2 ਤੇ 25 54 59 BNS ਦੀਆਂ ਧਾਰਾਵਾਂ ਨੇ। ਉਹਦੇ ਚ FIR ਜਿਹੜੀ ਲੌਜ ਕਰ ਲਈ, ਇਹਨਾਂ ਦੇ ਬਾਈ ਨੇਮ ਉਹਦੇ 'ਚ ਬੰਦੇ ਦੱਸ ਦਿੱਤੇ ਆ। ਠੀਕ ਹੈ ਜੀ। ਉਹਦੇ 'ਚ ਇੱਕ ਤਾਂ ਸੰਦੀਪ ਹੈ ਕੋਦਿਆਲਾਂ ਦਾ, ਇੱਕ ਤੇਜੀ ਹੈ ਚੱਕ ਸਰਾਏ ਪਿੰਡ ਹੈ ਸਦਰ ਖੰਨੇ ਦੇ ਵਿੱਚ, ਇੱਕ ਕਰਨ ਹੈ ਪਿੰਡ ਮਾਧਪੁਰ ਦਾ ਤੇ ਇੱਕ ਸਿੰਮੀ ਹੈ ਬਾਲਿਓ ਪਿੰਡ ਦਾ ਸਿਮਰਨਜੀਤ। ਇਹਨਾਂ ਲੋਕਾਂ ਤੇ ਮੁਕੱਦਮੇ ਦਰਜ ਨੇ, ਡਿਫਾਲਟਰ ਕਿਸਮ ਦੇ ਲੋਕ ਹੈ। ਇਹਨਾਂ ਦੀ ਜਿਹੜਾ ਸੰਦੀਪ ਹੈ ਕਨਸਪੀਰੇਟਰ ਇਹਦੇ ਵਿੱਚ, ਇਹਦੀ ਤੇ ਇਹ ਜਿਹੜੇ ਧਰਮੂ ਹੋਣੀ ਹੈ ਇਹਨਾਂ ਨਾਲ ਕੋਈ ਲਾਗ ਡਾਟ ਚੱਲਦੀ ਸੀ ਪੁਰਾਣੀ, ਜਿਹਦੀ ਰੰਜਿਸ਼ ਦੇ ਵਿੱਚ ਇਹਨਾਂ ਨੇ ਉਹਨਾਂ ਤੇ ਮਾਰ ਦੇਣ ਦੀ ਨੀਅਤ ਦੇ ਨਾਲ ਫਾਇਰਿੰਗ ਕੀਤੀ, ਜਿਹਦੇ ਨਾਲ ਇੱਕ ਦੀ ਡੈਥ ਹੋ ਗਈ। ਤੇ ਮੌਕੇ ਤੇ ਰਾਤ ਜਦੋਂ ਸਾਨੂੰ ਇਤਲਾਹ ਮਿਲੀ ਤੇ ਇਮੀਡੀਏਟ ਅਸੀਂ ਮੌਕੇ ਤੇ ਪਹੁੰਚ ਕੇ ਖੁਦ ਮੈਂ ਤੇ ਸਾਡੇ DSP D ਤੇ DSP SHO, ਅਸੀਂ ਬਕਾਇਦਾ ਆਪਣੀਆਂ ਪੁਲਿਸ ਪਾਰਟੀਆਂ ਕਰਕੇ ਸਾਇੰਟੀਫਿਕਲ ਤਰੀਕੇ ਦੇ ਨਾਲ ਟੈਕਨੀਕਲੀ ਇਹਨਾਂ ਬੰਦਿਆਂ ਦਾ ਪਿੱਛਾ ਕਰਕੇ ਪੁਲਿਸ ਪਾਰਟੀਆਂ ਲਾਈਆਂ ਹੋਈਆਂ ਤੇ ਇਹਨਾਂ 'ਚ ਕੁਝ ਕਨਸਪੀਰੇਟਰ ਹੈ ਜਿਹੜੇ ਬੰਦੇ ਹੈ, ਉਹਨਾਂ ਦਾ ਵੀ ਪਤਾ ਲੱਗਿਆ ਹੈ ਤੇ ਜਿਨ੍ਹਾਂ ਦੇ ਬਕਾਇਦਾ ਘਰਾਂ ਤੇ ਪੁਲਿਸ ਪਾਰਟੀਆਂ ਰੇਡ ਕਰ ਰਹੀਆਂ ਤੇ ਇਹਨਾਂ ਨੂੰ ਬਕਾਇਦਾ ਜੋ ਕਾਨੂੰਨ ਦੇ ਮੁਤਾਬਕ ਉਵੇਂ ਪ੍ਰੋਪਰ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ।
ਕੋਈ ਪਤਾ ਲੱਗਿਆ ਜੀ ਹਥਿਆਰ ਕਿਹੜੇ ਵਰਤੇ ਹੋਣੇ ਇਹਨਾਂ ਨੇ?
ਬਿਲਕੁਲ, ਜਦੋਂ ਹੁਣ ਫੜਿਆ ਜਾਊਗਾ ਜੀ, ਹਥਿਆਰਾਂ ਦੀ ਬਰਾਮਦਗੀ ਵੀ ਹੋਏਗੀ ਬਕਾਇਦਾ ਸਾਰਾ ਕੁਝ। ਹਾਂਜੀ।